ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਚੌਲ, ਜਿਹੜੇ ਕਿ ਆਪਾਂ ਗੁੜ ਵਾਲੇ ਚੌਲ ਬਣਾਵਾਂਗੇ। ਹਾਂਜੀ, ਜਿਹੜੇ ਕਿ ਆਪਾਂ ਲੋਹੜੀ ਤੇ ਬਣਾਉਣੇ ਹੈਗੇ ਆ, ਆਪਾਂ ਗੰਨੇ ਦੇ ਰਸ ਦੇ ਵਿੱਚ ਚੌਲ ਬਣਾਉਣੇ ਆ। ਔਰ ਗੰਨਾ ਦਾ ਇੱਥੇ ਰਸ ਦਾ ਤੁਹਾਨੂੰ ਪਤਾ ਹੀ ਆ ਮਿਲਣਾ ਬਹੁਤ ਮੁਸ਼ਕਲ ਹੈਗਾ, ਤੇ ਇਹਨੂੰ ਆਪਾਂ ਜੀ ਗੁੜ ਦੇ ਵਿੱਚ ਹੀ ਬਣਾਵਾਂਗੇ। ਹਾਂਜੀ, ਹੁਣ ਆਪਾਂ ਜੀ ਇਹ ਜਿਹੜੇ ਬਣਾਉਣਾ ਹੈਗਾ, ਇੱਕ ਕੱਪ ਆਪਾਂ ਚੌਲਾਂ ਦਾ ਜਿਹੜਾ ਲਿਆ ਹੈਗਾ, ਇਹਨੂੰ ਆਪਾਂ ਪਾਣੀ ਦੇ ਵਿੱਚ ਭਿਉਂਤਾ ਆ ਤੇ ਇਹ ਅੱਧਾ ਘੰਟਾ ਹੋ ਗਿਆ ਪਹਿਲਾਂ ਭਿਉਂ ਕੇ ਰੱਖਿਆ। ਆਪਣੇ ਕੋਲ ਜੀ ਇਹ ਹੈਗਾ ਆ ਗੁੜ ਹੈਗਾ ਇੱਕ ਕੌਲੀ, ਆਲਮੋਸਟ ਇਹ ਇੱਕ ਸੌ ਪੰਜਾਹ ਹੈਗਾ ਆ, ਦੋ ਸੌ ਗ੍ਰਾਮ ਦੇ ਲਾਗੇ, ਥੋੜਾ ਘੱਟ ਹੈਗਾ। ਇਹਦੇ ਵਿੱਚ ਆਪਾਂ ਥੋੜੇ ਜਿਹੇ ਪੁਦੀਨੇ ਦੇ ਪੱਤੇ ਪਾਵਾਂਗੇ ਤੇ ਥੋੜਾ ਜਿਹਾ ਅਦਰਕ। ਇਹ ਜੀ ਆਪਾਂ ਗੰਨੇ ਦਾ ਰਸ ਬਣਾਵਾਂਗੇ ਪਹਿਲਾਂ ਚੌਲ ਬਣਾਉਣ ਲਈ। ਹੁਣ ਆਪਾਂ ਇਹਨੂੰ ਬਲਾਈਂਡਰ 'ਚ ਪਾ ਲੈਣਾ ਹੈਗਾ ਤੇ ਬਲਾਈਂਡ ਕਰ ਲੈਣਾ ਹੈਗਾ। ਆਪਣਾ ਜੀ ਜਿਹੜਾ ਗੁੜ ਸੀਗਾ ਉਹਨੂੰ ਆਪਾਂ ਬਲਾਈਂਡ ਕਰ ਲਿਆ ਆ ਪਾਣੀ ਪਾ ਕੇ। ਹੁਣ ਇਹ ਝੱਗ ਵਾਂਗੂ ਦੇਖੋ ਜੀ, ਗੰਨੇ ਦੇ ਰਸ ਵਾਂਗੂ ਬਣ ਗਿਆ ਹੈਗਾ ਤੇ ਇਹਨੂੰ ਆਪਾਂ ਹੁਣ ਸਟੇਨਰ ਦੇ ਨਾਲ ਸਟੇਨ ਕਰ ਲੈਣਾ ਆ। ਕੋਈ ਵੀ ਵਿੱਚ ਇੰਪਿਉਰਿਟੀ ਵਗੈਰਾ ਹੁੰਦੀ ਆ ਤੇ ਫਿਰ ਉਹ ਨਿਕਲ ਜਾਂਦੀ ਆ। ਤਾਂ ਬਾਅਦ ਦੇ ਵਿੱਚ ਇਹਦੇ ਵਿੱਚ ਜੀ ਆਪਾਂ ਜਿਹੜੇ ਰਸ ਵਾਲੇ ਚੌਲ ਬਣਾਉਣੇ ਹੈਗੇ ਆ। ਆਪਣਾ ਜੀ ਜਿਹੜਾ ਸੀ ਆਪਾਂ ਗੰਨੇ ਦਾ ਰਸ ਬਣਾਇਆ ਹੈਗਾ ਆ, ਜਿਹੜਾ ਗੁੜ ਨੂੰ ਆਪਾਂ ਬਲਾਈਂਡ ਕੀਤਾ ਆ ਪਾਣੀ ਪਾ ਕੇ ਤੇ ਉਹਨੂੰ ਆਪਾਂ ਸਟੇਨ ਕਰਕੇ ਪਤੀਲੇ ਦੇ ਵਿੱਚ ਪਾ ਦਿੱਤਾ ਆ। ਹੁਣ ਜੀ ਇਹਨੂੰ ਆਪਾਂ ਉਬਾਲਾ ਦੇਣਾ। ਉਬਾਲਾ ਆਉਣ ਤੋਂ ਬਾਅਦ ਫਿਰ ਆਪਣੇ ਜਿਹੜੇ ਚੌਲ ਆਪਾਂ ਪਾਣੀ 'ਚ ਭਿੰਤੇ ਇੱਕ ਕੱਪ ਜਿਹੜਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਤੇ ਫਿਰ ਜੀ ਇਹਨੂੰ ਸਲੋ ਹੀਟ ਤੇ ਆਪਾਂ ਚੌਲਾਂ ਨੂੰ ਪਕਾਉਣਾ ਹੈਗਾ। ਹਾਂਜੀ, ਆਪਣਾ ਜੀ ਜਿਹੜਾ ਆਪਾਂ ਗੰਨੇ ਦਾ ਰਸ ਬਣਾਇਆ ਹੈ ਗੁੜ ਤੋਂ, ਉਹਨੂੰ ਉਬਾਲਾ ਆ ਗਿਆ ਪਾਣੀ ਨੂੰ। ਇਹਨੂੰ ਆਪਾਂ ਹੌਲੀ ਹੌਲੀ ਇਦਾਂ ਜਿਹੜੀ ਉੱਤੇ ਮੈਲ ਆਉਂਦੀ ਹੈ ਇਹਦੀ, ਆਹ ਜਿਹੜੀ ਇਹ ਸਾਰੀ ਆਪਾਂ ਲਾਹ ਦੇਣੀ ਹੈਗੀ ਆ, ਕਿਉਂਕਿ ਫਿਰ ਚੌਲਾਂ ਦਾ ਨਹੀਂ ਤਾਂ ਰੰਗ ਬਹੁਤ ਕਾਲਾ ਬਣਦਾ। ਜੇ ਆਪਾਂ ਇਹਨੂੰ ਦੋ ਤਿੰਨ ਵਾਰੀ ਇਦਾਂ ਜਿੱਦਾਂ ਉਬਾਲਾ ਆਉਂਦਾ ਲਾਈ ਜਾਈਏ ਨਾਲ ਨਾਲ, ਤਾਂ ਫਿਰ ਬਹੁਤ ਕਲੀਅਰ ਹੋ ਜਾਂਦਾ। ਹਾਂਜੀ, ਵਧੀਆ ਕਲਰ ਆਉਂਦਾ ਆਪਣੇ ਚੌਲਾਂ ਦਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਚਾਵਲ ਹੈਗੇ ਆਪਣੇ ਭਿੰਤੇ ਹੋਏ ਸੀਗੇ, ਉਹ ਆਪਾਂ ਪਾ ਦੇਣੇ ਆ ਸਾਰੇ। ਇਹ ਇੱਕ ਕੌਲੀ ਹੈਗੀ ਆ ਜੀ ਚੌਲਾਂ ਦੀ, ਇਹਦੇ ਵਿੱਚ ਪੰਜ ਕੌਲੀਆਂ ਮੈਂ ਪਾਣੀ ਦੀਆਂ ਪਾਈਆਂ ਹੈਗੀਆਂ। ਹੁਣ ਇਹਨਾਂ ਨੂੰ ਆਪਾਂ ਜਿੰਨਾ ਖੀਰ ਨੂੰ ਟਾਈਮ ਲੱਗਦਾ, ਹੌਲੀ ਹੌਲੀ ਇਹਨੂੰ ਰਿੰਨੀ ਜਾਣਾ ਆਪਾਂ। ਮੀਡੀਅਮ ਹੀਟ ਤੇ ਰੱਖਾਂਗੇ ਪਰ ਹਿਲਾਈ ਜਾਣਾ ਇਹਨੂੰ ਮੇਕ ਸ਼ੋਰ। ਹਾਂਜੀ, ਆਪਣੇ ਜੀ ਚੌਲ ਆਲਮੋਸਟ ਹਾਫ ਬਣ ਗਏ ਆ। ਦਸ ਕੁ ਮਿੰਟ ਹੀ ਆਪਾਂ ਹੁਣ ਇਹਨਾਂ ਨੂੰ ਹੋਰ ਪਕਾਉਣਾ ਆ, ਪਰ ਹਜੇ ਪੂਰੇ ਨਹੀਂ ਇਹ ਬਣੇ ਹੈਗੇ। ਤਾਂ ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਉਣਾ ਹੈਗਾ ਆ। ਹਾਂਜੀ, ਅੱਧਾ ਚਮਚਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਦਾ ਪਾਵਾਂਗੇ। ਜੇ ਤੁਸੀਂ ਟੇਸਟ ਲਾਈਕ ਕਰਦੇ ਆ ਪਾ ਲਓ, ਨਹੀਂ ਤੁਸੀਂ ਸਕਿਪ ਕਰ ਸਕਦੇ ਹੈਗੇ ਆ। ਇਹਨੂੰ ਆਪਾਂ ਵਿੱਚ ਮਿਲਾ ਦੇਣਾ ਹੈਗਾ। ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਹਾਂਜੀ, ਇੱਕ ਚਮਚੇ ਦੇਸੀ ਘਿਓ ਦਾ ਆ ਇਹ। ਇਹ ਵੀ ਇਹਦੇ ਵਿੱਚ ਮਿਕਸ ਕਰ ਦੇਣਾ ਆ। ਹਾਂਜੀ, ਹਜੇ ਆਪਾਂ ਇਹਨੂੰ ਦਸ ਮਿੰਟ ਹੋਰ ਇੱਥੇ ਪਕਾਵਾਂਗੇ ਹੌਲੀ ਸਲੋ ਹੀਟ ਤੇ। ਤੇ ਜੀ ਬਹੁਤ ਵਧੀਆ ਗੁੜ ਵਾਲੇ ਆਪਣੇ ਫਿਰ ਚੌਲ ਬਣ ਜਾਂਦੇ ਹੈਗੇ ਆ, ਰੈਡੀ ਹੋ ਜਾਂਦੇ ਆ।
ਹਾਂਜੀ, ਆਪਣੀ ਜਿਹੜੀ ਖੀਰ ਹੈਗੀ, ਇਹ ਗੁੜ ਦੀ ਆਪਾਂ ਖੀਰ ਬਣਾਈ ਹੈਗੀ ਆ, ਇਹ ਬਹੁਤ ਵਧੀਆ ਹੁਣ ਬਣ ਗਈ ਹੈਗੀ ਆ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਣਾ ਹੈਗਾ ਆ। ਹਾਂਜੀ, ਇਹ ਜੀ ਬਹੁਤ ਵਧੀਆ। ਹਾਂਜੀ, ਗੁੜ ਦੇ ਵਿੱਚ ਗੁੜ ਵਾਲੇ ਚੌਲ ਜਿਹੜੇ, ਇਹਨੂੰ ਆਪਾਂ ਖੀਰ ਵੀ ਕਹਿੰਦੇ ਨੇ, ਲੋਹੜੀ ਵਾਲੇ ਦਿਨ ਬਣਾਏ ਜਾਂਦੇ ਆ। ਲੋਹੜੀ ਤੋਂ ਦੂਸਰੇ ਦਿਨ ਆਪਾਂ ਮਾਘੀ ਵਾਲੇ ਦਿਨ ਫਿਰ ਇਹਨੂੰ ਖਾਂਦੇ ਆ। ਬਹੁਤ ਵਧੀਆ ਜੀ ਲੱਗਦੇ ਹੈਗੇ, ਠੰਡੇ ਦਹੀਂ ਨਾਲ ਖਾਓ ਤੁਸੀਂ। ਆਪਾਂ ਨੂੰ ਜ਼ਰੂਰ ਜੀ ਲੋਹੜੀ ਵਾਲੇ ਦਿਨ ਇਹ ਖੀਰ ਬਣਾਉਣੀ ਚਾਹੀਦੀ ਆ, ਬਹੁਤ ਵਧੀਆ ਆ। ਹਾਂਜੀ, ਬਹੁਤ ਛੇਤੀ ਬਣ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਹਾਂਜੀ, ਇਹਦੀ ਆਪਾਂ ਜਿਹੜੀ ਆਪਣੀ ਗੁੜ ਵਾਲੀ ਚੌਲਾਂ ਦੀ ਖੀਰ ਆ, ਇਹ ਬਣ ਗਈ। ਇਹਨੂੰ ਆਪਾਂ ਪਲੇਟ ਦੇ ਵਿੱਚ ਪਾਤਾ। ਬਹੁਤ ਹੀ ਵਧੀਆ ਬਣੀ ਆ, ਬਹੁਤ ਨਾਈਸ ਖੁਸ਼ਬੂ ਆਉਂਦੀ। ਤੁਸੀਂ ਵੀ ਲੋਹੜੀ ਵਾਲੇ ਦਿਨ ਇਸ ਤਰ੍ਹਾਂ ਦੀ ਇਹ ਗੁੜ ਵਾਲੇ ਚੌਲ ਬਣਾਉਣੇ। ਜੇ ਗੰਨੇ ਦਾ ਰਸ ਨਹੀਂ ਵੀ ਹੈਗਾ ਤਾਂ ਆਪਾਂ ਘਰ ਦੇ ਵਿੱਚ ਗੁੜ ਤੋਂ ਬਣਾ ਸਕਦੇ ਹਾਂ, ਜਿਹੜੇ ਕਿ ਬਹੁਤ ਹੀ ਵਧੀਆ ਟੇਸਟੀ, ਤੇ ਤੁਸੀਂ ਸਵੇਰ ਨੂੰ ਮਾਘੀ ਵਾਲੇ ਦਿਨ ਖਾਓ ਦਹੀਂ ਦੇ ਨਾਲ ਤਾਂ ਬਹੁਤ ਹੀ ਜੀ ਵਧੀਆ ਚੀਜ਼ ਆ। ਹੈਪੀ ਲੋਹੜੀ ਜੀ ਸਾਰਿਆਂ ਨੂੰ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।